ਜਗ੍ਹਾ ਤੇ ਉਹ ਰਾਤ ਰੁਕੇ ਸੀ। ਇਸ ਰੁੱਖ ਦੇ ਨਾਲ ਉਹਨਾਂ ਨੇ ਆਪਦੇ ਘੋੜੇ ਬੰਨ੍ਹੇ ਸੀਗੇ ਤੇ ਉਹਨਾਂ ਦੇ ਕੋਲ ਹੀ ਮੱਸਾ ਰੰਗੜ ਦਾ ਸਿਰ ਸੀਗਾ, ਜਿਹੜਾ ਕਿ ਨੇਜੇ ਦੇ ਉੱਤੇ ਟੰਗਿਆ ਹੋਇਆ ਸੀਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜੀ ਹਨੂੰਮਾਨਗੜ੍ਹ ਗੁਰਦੁਆਰਾ ਸਾਹਿਬ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਦਾ। ਅੱਜ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚੋਂ, ਹਰਿਮੰਦਰ ਸਾਹਿਬ ਦੇ ਵਿੱਚੋਂ ਮੱਸਾ ਰੰਗੜ ਦਾ ਸਿਰ ਵੱਢ ਕੇ ਜਿੱਥੇ ਲੈ ਕੇ ਆਏ ਸੀਗੇ ਆਪਣੇ ਕੌਮ ਦੇ ਦੋਨੇ ਯੋਧੇ। ਤੇ ਰਸਤੇ 'ਚ ਆਉਂਦੇ ਆਉਂਦੇ ਉਹ ਰਾਜਸਥਾਨ ਦੀ ਇੱਕ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਰੁਕੇ ਸੀਗੇ। ਜਿੱਥੇ ਉਹ ਰੁਕੇ ਸੀਗੇ, ਅੱਜ ਉਹਨਾਂ ਦਾ ਇੱਕ ਗੁਰਦੁਆਰਾ ਸਥਾਨ ਬਣਿਆ ਹੋਇਆ ਆ, ਉਹ ਤੁਹਾਨੂੰ ਦਿਖਾਵਾਂਗੇ ਅੱਜ ਜੀ।
ਤੁਸੀਂ ਦੇਖ ਸਕਦੇ ਹੋ ਪੂਰਾ ਬਾਜ਼ਾਰ ਲੱਗਾ ਹੋਇਆ ਆ, ਸਾਰੇ ਪਾਸੇ ਪੂਰੀਆਂ ਰੌਣਕਾਂ ਆ। ਤੇ ਆਹ ਦੇਖੋ ਜੀ, ਦੁਕਾਨਾਂ ਲੱਗੀਆਂ ਹੋਈਆਂ ਆ, ਲੋਕ ਸਮਾਨ ਖਰੀਦ ਰਹੇ ਆ ਦੁਕਾਨਾਂ ਤੋਂ। ਆਪਾਂ ਹੁਣ ਸੜਕ ਪਾਰ ਕਰਕੇ ਉਹ ਜਿਹੜੀ ਤੇ ਆਪਾਂ ਸਿੱਧੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰਾਂਗੇ ਤੇ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ। ਚਲੋ ਜੀ, ਚੱਲਦੇ ਹਾਂ ਜੀ ਹੁਣ ਆਪਾਂ ਅਗਲੇ ਬੰਨੇ। ਕਾਫੀ ਭੀੜ ਆ ਬਾਜ਼ਾਰ ਦੇ ਵਿੱਚ ਹੀ, ਗੁਰਦੁਆਰਾ ਹੋਣ ਦੇ ਕਾਰਨ ਕੁਛ ਜ਼ਿਆਦਾ ਭੀੜ ਲੱਗ ਰਹੀ ਆ। ਆਪਾਂ ਸਭ ਤੋਂ ਪਹਿਲਾਂ ਇੱਥੇ ਜੋੜੇ ਜਮ੍ਹਾਂ ਕਰਾਏ ਆ ਜੀ। ਜੋੜੇ ਜਮ੍ਹਾਂ ਕਰਾ ਕੇ ਤੇ ਆਪਾਂ ਇਸ਼ਨਾਨ ਕਰਨ ਚੱਲਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਮੱਥਾ ਟੇਕਾਂਗੇ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਾਂਗੇ। ਆਪਾਂ ਇੱਥੇ ਇਸ਼ਨਾਨ ਕਰ ਲਿਆ ਜੀ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਸੁੰਦਰਤਾ। ਬਹੁਤ ਸੋਹਣਾ ਗੁਰਦੁਆਰਾ ਹੈ ਜੀ ਤੇ ਇਤਿਹਾਸਿਕ ਗੁਰਦੁਆਰਾ ਆ। ਹੁਣ ਆਪਾਂ ਪੇੜੀਆਂ ਚੜ੍ਹ ਕੇ ਤੇ ਪੌੜੀਆਂ ਰਾਹੀਂ ਉੱਤੇ ਜਾਂਦੇ ਹਾਂ, ਉੱਤੇ ਮਹਾਰਾਜ ਸਾਹਿਬ ਦੇ ਦਰਸ਼ਨ ਕਰਦੇ ਹਾਂ ਜਾ ਕੇ।
ਤਿੰਨ ਗੁਣਾ ਕੈ ਸੰਗ ਰਚ ਰਸੇ, ਇਨ ਕੋ ਛੋੜ ਉੱਪਰ ਜਨ ਬਸੇ। ਲਾਗੀ ਸਹਿਜ ਸਮਾਧ, ਥਾਨ ਅੰਦਰ ਏਕੋ ਸਾਮੀ।
ਇੱਥੇ ਆਪਾਂ ਜਲ ਛਕਦੇ ਹਾਂ ਜੀ। ਲੋਕ ਸੇਵਾ ਵੀ ਕਰ ਰਹੇ ਆ ਤੇ ਦੂਰੋਂ ਦੂਰੋਂ ਲੋਕ ਆ ਰਹੇ ਆ। ਕੁਛ ਗਰਮੀ ਦਾ ਵੀ ਕਾਫੀ ਟਾਈਮ ਆ। ਜਲ ਛਕਣ ਤੋਂ ਬਾਅਦ ਆਪਾਂ ਜਾਂਦੇ ਹਾਂ ਜੀ, ਤੁਹਾਨੂੰ ਜਗ੍ਹਾ ਦਿਖਾਉਂਦੇ ਹਾਂ ਇੱਕ। ਉਸ ਤੋਂ ਪਹਿਲਾਂ ਆਪਾਂ ਚਾਹ ਛਕਦੇ ਹਾਂ ਜੀ। ਚਾਹ ਬਹੁਤ ਸਵਾਦ ਆ ਜੀ। ਨਾਲ ਇਹਦੇ ਬ੍ਰੈਡ ਦਾ ਲੰਗਰ ਲੱਗਾ ਸੀਗਾ। ਇਸ ਤੋਂ ਬਾਅਦ ਆਪਾਂ ਬਾਹਰ ਚੱਲਦੇ ਹਾਂ ਹੁਣ।
ਆ ਜਿਹੜਾ ਰੁੱਖ ਤੁਸੀਂ ਦੇਖ ਰਹੇ ਹੋ, ਇਸ ਰੁੱਖ ਦਾ ਇੱਕ ਇਤਿਹਾਸ ਆ। ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ ਜਦੋਂ ਬੁੱਢਾ ਜੋੜ ਵੱਲ ਨੂੰ ਜਾ ਰਹੇ ਸੀ ਤੇ ਇਸ ਜਗ੍ਹਾ ਤੇ ਉਹ ਰਾਤ ਰੁਕੇ ਸੀ। ਇਸ ਰੁੱਖ ਦੇ ਨਾਲ ਉਹਨਾਂ ਨੇ ਆਪਦੇ ਘੋੜੇ ਬੰਨ੍ਹੇ ਸੀਗੇ ਤੇ ਉਹਨਾਂ ਦੇ ਕੋਲ ਹੀ ਮੱਸਾ ਰੰਗੜ ਦਾ ਸਿਰ ਸੀਗਾ, ਜਿਹੜਾ ਕਿ ਨੇਜੇ ਦੇ ਉੱਤੇ ਟੰਗਿਆ ਹੋਇਆ ਸੀਗਾ। ਇੱਥੇ ਰਾਤ ਰੁਕਣ ਦੇ ਕਾਰਨ ਇੱਕ ਗੁਰਦੁਆਰਾ ਸਾਹਿਬ ਬਣਾਏ ਗਏ ਹਨ, ਜਿਹੜਾ ਕਿ ਉਹਨਾਂ ਦੀ ਯਾਦ ਦੇ ਵਿੱਚ ਬਣਾਏ ਹੋਏ ਹਨ। ਹਾਂਜੀ, ਆਪਣੇ ਨਿਹੰਗ ਸਿੰਘ ਜੀ। ਕਈ ਲੋਕਾਂ ਨੂੰ ਆਪਣੇ ਧਰਮ ਦੇ ਬਾਰੇ ਵੀ ਕੁਛ ਨੌਲੇਜ ਨਹੀਂ ਹੁੰਦੀ ਗੀ। ਤੁਸੀਂ ਜਦੋਂ ਵੀ ਲੰਘਦੇ ਟੱਪਦੇ ਹੋ ਤਾਂ ਐਵੇਂ ਦੀਆਂ ਜਗ੍ਹਾ ਦੀ ਤਲਾਸ਼ ਦੇ ਵਿੱਚ ਰਿਹਾ ਕਰੋ, ਜਿਹੜੇ ਕਿ ਆਪਣੇ ਧਰਮ ਦੇ ਨਾਲ, ਹਿਸਟਰੀ ਦੇ ਨਾਲ ਆਪਣੇ ਨਾਲ ਸੰਬੰਧ ਰੱਖਦੀਆਂ ਹਨ। ਜਿੱਦਾਂ ਕਿ ਆਹ ਗੁਰਦੁਆਰਾ ਸਾਹਿਬ, ਇਹ ਗੁਰਦੁਆਰਾ ਸਾਹਿਬ ਰਾਜਸਥਾਨ ਦੇ ਵਿੱਚ ਆ, ਪਰ ਬਹੁਤੇ ਲੋਕਾਂ ਨੂੰ ਇਹਦੇ ਬਾਰੇ ਨਹੀਂ ਇੰਨਾ ਪਤਾ ਹੋਣਾ।
ਲਓ ਜੀ, ਵਲੌਗ ਦੀ ਕਰਦੇ ਹਾਂ ਸਮਾਪਤੀ ਇੱਥੇ ਹੀ ਆਪਾਂ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।